ਹੁਣ ਪਿੰਡ ਢਿਲਮਾ ਜਿਹੜਾ ਟੋਲ ਪਲਾਜ਼ੇ ਵਾਲਾ ਪਿੰਡ ਆ, ਉੱਥੇ ਖੜੇ ਆ ਤੇ ਆ ਬਿਆਸ ਦੇ ਨਾਲ ਨਾਲ ਪਾਣੀ ਆ ਗਿਆ ਢਿਲਮਾ ਪਿੰਡ ਦਾ। ਧੂਸੀ ਬੰਨ ਜਿਹੜਾ ਤੁਸੀਂ ਇੱਧਰ ਦੇਖ ਰਹੇ ਹੋ, ਉੱਨੀ ਸੌ ਅਠਾਸੀ ਵਿੱਚ ਇੱਥੋਂ ਟੁੱਟ ਗਿਆ ਸੀ ਤੇ ਪਾਣੀ ਜਲੰਧਰ ਤੱਕ ਵਗ ਗਿਆ ਸੀਗਾ। ਮੇਰੇ ਨਾਲ ਬਾਪੂ ਜੀ ਆ, ਕਰਦੇ ਉਹਨਾਂ ਨਾਲ ਗੱਲਾਂ ਬਾਤਾਂ। ਬਾਪੂ ਜੀ, ਆਹੀ ਸੀਗਾ ਜੀ ਉਹ ਬੰਨ ਜਿਹੜਾ ਉਦੋਂ ਟੁੱਟਿਆ ਸੀਗਾ ਜੀ?
ਹਾਂਜੀ, ਇਹੋ ਹੀ।
ਤੇ ਜਲੰਧਰ ਤੱਕ ਪਾਣੀ ਵਗ ਗਿਆ ਸੀਗਾ ਜੀ।
ਹਾਂਜੀ ਹਾਂਜੀ।
ਫਿਰ ਉਦੋਂ ਕਿੰਨੇ ਦਿਨ ਰਿਹਾ ਜੀ ਪਾਣੀ?
ਉਦੋਂ ਬੰਨ ਟੁੱਟ ਵੀ ਗਿਆ ਤੇ ਲਗਾਤਾਰ ਚਾਰ ਦਿਨ ਇੱਕੋ ਜ ਥਾਂ ਪਾਣੀ ਵਗਦਾ ਰਿਹਾ, ਇੱਕੋ ਜਿੰਨਾ ਲੈਵਲ 'ਤੇ, ਇੱਕੋ ਲੈਵਲ 'ਤੇ।
ਇੱਕੋ ਜਿੰਨਾ ਵਗਦਾ ਰਿਹਾ ਜੀ। ਠੀਕ ਹੈ ਜੀ।
ਚਾਰ ਦਿਨ ਤੱਕ ਪਾਣੀ ਨਹੀਂ ਘਟਿਆ, ਉਸ ਤੋਂ ਬਾਅਦ ਹੌਲੀ ਹੌਲੀ ਘਟਿਆ ਪਾਣੀ।
ਅਠਾਸੀ ਤੋਂ ਬਾਅਦ ਫਿਰ ਉਦੋਂ ਜਦੋਂ ਦੋ ਹਜ਼ਾਰ ਅੱਠ ਚ ਆਇਆ ਜੀ, ਉਦੋਂ ਇੱਥੇ ਨੁਕਸਾਨ ਕਰਿਆ ਜੀ ਕੋਈ?
ਨਹੀਂ, ਉਦੋਂ ਨਹੀਂ ਫੇਰ ਬੰਨ ਨਹੀਂ ਟੁੱਟਿਆ, ਉਸ ਤੋਂ ਬਾਅਦ ਬੰਨ ਟੁੱਟਾ ਹੀ ਨਹੀਂ ਸਾਡਾ।
ਉਹ ਉੱਨੀ ਵਾਲਿਆ ਵੀ, ਤੇਈ ਵਾਲਾ ਵੀ ਉਦੋਂ ਬਚਤ ਰਹਿ ਗਈ ਜੀ।
ਤੇਈ ਵਾਲਾ ਨਹੀਂ ਨਹੀਂ, ਬੰਨ ਨਹੀਂ ਟੁੱਟਿਆ।
ਆ ਹੁਣ ਪਾਣੀ ਤੇਈ ਵਾਲੇ ਨਾਲੋਂ ਵੱਧ ਲੱਗਦਾ ਜੀ ਜਿਹੜਾ ਦੋ ਹਜ਼ਾਰ ਤੇਈ?
ਨਹੀਂ, ਹੱਲੇ ਘੱਟ ਆ।
ਹਾਲੇ ਘੱਟ ਹੈ ਜੀ।
ਹਾਂ, ਹੱਲੇ।
ਉਹ ਹੁਣ ਵੱਧ ਰਿਹਾ ਜੀ ਪਾਣੀ, ਜਿਵੇਂ ਅੱਜ ਕਹਿੰਦੇ ਆ ਡੈਮ ਛੱਡਣਗੇ ਜੀ।
ਹਾਂ ਹਾਂ, ਬੰਨ ਬੰਨ ਸਾਡਾ ਹੈਗਾ ਮਜ਼ਬੂਤ ਢਿਲਵਾਂ ਦਾ।
ਠੀਕ ਹੈ ਜੀ।
ਇਹ ਬੰਨ ਓਵਰਫਲੋ ਹੋ ਕੇ ਟੁੱਟਣਾ ਜਦੋਂ ਟੁੱਟਾ।
ਇਹ ਜਿਹੜਾ ਤੁਸੀਂ ਬੰਨ ਆ ਜੀ, ਇਹਨੂੰ ਨਹਿਰ ਆਹ ਬੋਲਦੇ ਹੋ ਤੁਸੀਂ ਪਹੀ ਨਹੀਂ, ਇਹ ਤੀਹ ਕਿੰਨੇ ਕਿਲੋਮੀਟਰ ਵਾਟ ਆ ਜੀ?
ਇਹ ਟਾਹਲੀ ਤਾਈਂ ਗਾਂ ਪੱਚੀ ਤੀਹ ਕਿਲੋਮੀਟਰ ਲੰਬਾ ਪੱਕਾ ਹੈ ਬੰਨ, ਸੜਕ ਵੱਜੀ ਹੈ।
ਠੀਕ ਹੈ ਜੀ। ਵੀ ਇਹ ਇਹ ਉਧਰ ਬਚਤ ਰੱਖਦਾ, ਜਲੰਧਰ ਜਲੰਧਰ ਤੱਕ ਮਾਰ ਕਰੂ ਜੇ ਇਹ ਟੁੱਟਦੀ ਆ ਤਾਂ।
ਜੇ ਟੁੱਟਦਾ ਬੰਨ ਫੇਰ ਮਾਰ ਕਰਦਾ।
ਪਸ਼ੂ ਢਾਂਡੇ ਦਾ ਜੀ ਫਿਰ ਹੁਣ
ਪਸ਼ੂ ਢਾਂਡੇ ਦਾ ਤਾਂ ਔਖਾ ਹੀ ਆ, ਜਿਨ੍ਹਾਂ ਦਾ ਹੁਣ ਉੱਧਰ ਆ, ਸਾਡਾ ਹੁਣ ਹੈ ਹੀ ਇੱਧਰ ਆ ਜਾਇਦਾਦ ਟਾਹਲੀ ਤੇ ਇੱਧਰ।
ਤੁਹਾਡੀ ਸਾਰੀ ਤੁਸੀਂ ਬੰਦੇ ਇੱਧਰ ਬਿਆਸ ਵਾਲੇ ਪਾਸੇ ਨੂੰ ਆ ਜਾਂਦੀ।
ਹਾਂ, ਸਾਡਾ ਘਰ ਵੀ ਇੱਧਰ ਆ, ਆ ਸਾਡਾ ਘਰ ਆ ਇੱਧਰ ਸਾਡਾ ਇਹ ਵੀ ਤੁਸੀਂ।
ਠੀਕ ਹੈ ਜੀ। ਆਹ ਤੁਹਾਡਾ ਘਰ ਆ ਜੀ।
ਹਾਂਜੀ ਹਾਂਜੀ,
ਉਹ ਜਿਹੜਾ ਪਰਲੇ ਪਾਸੇ ਬਾੜਾ ਉਹ ਵੀ ਤੁਹਾਡਾ ਹੀ ਹੈ?
ਉਹ ਵੀ ਸਾਡਾ, ਉਹ ਵੀ ਸਾਡਾ।
ਉਧਰੋਂ ਤਾਂ ਫਿਰ ਪਸ਼ੂ ਕੱਢ ਹੀ ਲਈ ਜੀ, ਉਹ ਨੀਵਾਂ ਕਰਕੇ।
ਹਾਂ, ਕੱਢ ਕੇ ਉੱਪਰ ਕੱਢ।
ਤੁਸੀਂ ਇਹਨੂੰ ਕੋਠਾ ਬੋਲਦੇ ਹੋ, ਕੋਠੀ ਬੋਲਦੇ ਹੋ?
ਹਾਂ, ਉਹ ਕੱਢ ਲਿਆ। ਇਹ
ਫਿਰ ਤਾਂ ਜੀ ਔਖਾ ਪੂਰਾ ਹੀ ਹੋ ਜਾਂਦਾ ਜੀ।
ਔਖਾ ਤਾਂ ਹੋਈ ਜਾਣਾ।
ਹੁਣ ਜਦੋਂ ਪਾਣੀ ਆਉਂਦਾ ਜੀ ਉਦੋਂ ਫਿਰ ਪਹਿਲਾਂ ਅਨਾਉਂਸਮੈਂਟਾਂ ਵਗੈਰਾ ਕਰਦੇ ਆ ਜੀ?
ਲੌਸਮੈਂਟ ਕਰ ਦਿੰਦੇ ਆ, ਪਰ ਅਸੀਂ ਰਹਿੰਦੇ ਹੀ ਦਰਿਆ ਦੇ ਏਰੀਏ 'ਤੇ ਆ, ਸਾਨੂੰ ਪਤਾ ਹੁੰਦਾ ਹਾਂ ਵੀ ਪਾਣੀ ਵੱਧਦਾ, ਠੀਕ ਨੀ।
ਪਤਾ ਹੀ ਹੁੰਦਾ ਜੀ
ਸਾਡੇ ਹੁਣ ਤੁਸੀਂ ਬੰਨ ਦੇ ਨਾਲ ਹੀ ਸਾਡੇ ਇਹ ਮਕਾਨ ਆ ਇੱਥੇ, ਇੱਥੇ ਅਸੀਂ ਰਹਿੰਦੇ ਆ।
ਠੀਕ ਹੈ ਜੀ।
ਤੇ ਇਹ ਤਾਂ
ਤੇ ਕੋਈ ਸਰਕਾਰ ਨੂੰ ਕੋਈ ਆਉਂਦਾ ਕਿ ਨਹੀਂ?
ਨਹੀਂ, ਸਰਕਾਰ ਵੱਲੋਂ ਕੋਈ ਨਹੀਂ ਇੱਥੇ ਸਹੂਲਤ ਕੋਈ ਨਹੀਂ। ਉਹ ਕਹਿੰਦੇ ਮੰਡ ਏਰੀਆ, ਇੱਥੇ ਪਾਣੀ ਆਉਣਾ ਹੀ ਆਉਣਾ, ਇਹ ਤੁਹਾਨੂੰ ਕੋਈ ਸਾਨੂੰ ਖਰਾਬਾ ਕੋਈ ਨਹੀਂ ਮਿਲਦਾ, ਫਸਲ ਨਾਲ ਨਹੀਂ ਦਿੰਦੇ।
ਆਉਣਾ ਹੀ ਆਉਣਾ ਜੀ। ਅੱਛਾ ਅੱਛਾ, ਤੁਹਾਨੂੰ ਮੁਆਵਜ਼ਾ ਹੀ ਨਹੀਂ ਦਿੰਦੇ ਜੀ?
ਨਹੀਂ,
ਕਾਰਨ ਜੀ ਉਹ ਜ਼ਮੀਨਾਂ ਤਾਂ ਆਪਣੇ ਨਾਂ ਨੇ ਜੀ, ਤੇ ਪਰ ਉਹ ਮੁਆਵਜ਼ਾ ਵਗੈਰਾ ਨਹੀਂ ਦਿੰਦੇ ਜੀ।
ਜ਼ਮੀਨਾਂ ਤਾਂ ਆਪਣੀਆਂ, ਮਾ ਮੁਆਵਜ਼ਾ ਨਹੀਂ ਦਿੰਦੇ। ਮੁਆਵਜ਼ਾ ਚੰਦ ਬੰਦੇ ਹੁੰਦੇ ਆ ਜਿਹੜੇ ਲੈ ਜਾਂਦੇ ਆ, ਆਮ ਸਾਰਿਆਂ ਨੂੰ ਨਹੀਂ ਮਿਲਿਆ।
ਨਹੀਂ, ਸਾਰਿਆਂ ਨੂੰ ਨਹੀਂ ਮਿਲਦਾ। ਉਹ ਤੇਈ ਵੇਲੇ ਵੀ ਨਹੀਂ ਮਿਲਿਆ ਜੀ। ਉਦੋਂ ਤਾਂ ਇਹਨਾਂ ਦੀ ਸਰਕਾਰੀ ਸੀਗੀ, ਆਪ ਵਾਲਿਆਂ ਦੀ।
ਸਰਕਾਰ ਤਾਂ ਹੈਗੀ ਪਰ ਮੁਆਵਜ਼ਾ ਨਹੀਂ ਮਿਲਿਆ, ਕਿਉਂਕਿ ਹੁਣ ਮੁਆਵਜ਼ਾ ਹੁਣ ਜੇ ਪੰਜ ਹਜ਼ਾਰ ਕਿੱਲੇ ਦਾ ਦੇ ਵੀ ਦਿੱਤਾ, ਉਹਦੇ 'ਚ ਜ਼ਿਮੀਂਦਾਰ ਦਾ ਦੱਸੋ ਕੀ ਹੋ ਜਾਣਾ ਖਰਚਾ ਦੇਖੋ।
ਹਾਂਜੀ, ਇਹ ਤਾਂ ਗੱਲ ਹੈਗੀ, ਖਰਚਾ ਹੀ ਹੈ ਜੀ।
ਹਾਂ, ਠੇਕਾ ਤਾਂ ਵੱਖਰਾ ਦਸ ਹਜ਼ਾਰ ਰੁਪਈਆ ਖਰਚਾ ਉੱਤੇ ਚੜ੍ਹਦਾ ਕਿੱਲੇ ਦਾ।
ਪੰਜ ਹਜ਼ਾਰ ਤਾਂ ਲਵਾਈ ਵਾਲੀ ਲੈ ਜਾਂਦੇ ਜੀ, ਝੋਨਾ ਲਵਾਈ ਦਾ ਜੀ। ਹਾਂਜੀ ਹਾਂਜੀ।
ਅਤੇ ਉਹ ਤਾਂ ਹੁਣ ਤੁਹਾਨੂੰ ਪਤਾ ਵੀ ਚਲੋ ਬੰਦਾ ਸੋਚਦਾ ਵੀ ਮਾੜਾ ਮੋਟਾ ਚਲੋ ਘਾਲ ਹੀ ਸਹੀ, ਜੇ ਪੰਜ ਹਜ਼ਾਰ ਵੀ ਦਿੰਦੇ ਆ ਤਾਂ ਕੁਛ ਨਾ ਕੁਛ ਚਲੋ ਤੇਲ ਪਾਣੀ ਮੁੜਦਾ, ਠੀਕ ਨੀ।
ਹੋਰ
ਪੈਲੀ ਪੈਲੀ ਪੱਠਾ ਬਾਪੂ ਜੀ ਫਿਰ ਕਿੰਨੇ ਕੁ ਦਿਨਾਂ ਤੱਕ ਬਚ ਜਾਂਦਾ ਜੇ ਪਾਣੀ ਆ ਕੇ ਮੁੜ ਜੇ? ਤੁਸੀਂ ਕਹਿੰਦੇ ਹੋ ਵੀ ਆਏ ਸਾਲ ਹੀ ਆ ਜਾਂਦਾ ਪਾਣੀ ਤਾਂ ਫਿਰ।
ਜੇ ਆ ਕੇ ਮੁੜ ਜੇ ਪਾਣੀ ਦੂਏ ਚੌਥੇ ਦਿਨ, ਫੇਰ ਕੋਈ ਨੁਕਸਾਨ ਨਹੀਂ ਹੁੰਦਾ।
ਹਾਂਜੀ। ਜੇ ਜ਼ਿਆਦਾ ਦਿਨ ਖੜ ਜੇ ਜੀ।
ਜੇ ਜ਼ਿਆਦਾ ਤੇ ਜਿੱਦਾਂ ਹੁਣ ਖੜ੍ਹ ਗਿਆ, ਹੁਣ ਤਾਂ ਸਭ ਫਸਲਾਂ ਬਰਬਾਦ ਆ, ਕਮਾਦ ਵੀ ਖਤਮ ਹੋ ਗਈ।
ਹਾਂਜੀ। ਕਮਾਦ ਵੀ ਖਤਮ ਹੋ ਜੂਗਾ ਜੀ ਹੁਣ? ਮੱਕੀ ਤਾਂ ਹੋਈ, ਮੱਕੀ ਤਾਂ ਚਾਰ ਦਿਨ ਵੀ ਨਹੀਂ ਚੱਲਦੀ ਜੀ।
ਹਾਂ, ਮੱਕੀ ਤਾਂ ਹੈ ਨਹੀਂ, ਮੱਕੀ ਤਾਂ ਚਲੋ ਹੈ ਨਹੀਂ, ਮੱਕੀ ਤਾਂ ਵੱਢੀਆਂ ਗਈਆਂ।
ਵੱਢੀਆਂ ਗਈਆਂ ਜੀ, ਜਿਵੇਂ ਕੋਈ ਆ ਥੋੜ੍ਹੀ ਮੋਟੀ ਰਹਿ ਗਈ ਜੀ।
ਹਾਂ, ਨਹੀਂ ਮੱਕੀ ਇਹ ਇਹ ਤਾਂ ਪੱਠਿਆਂ ਵਾਸਤੇ।
ਇਹ ਪੱਠਿਆਂ ਵਾਸਤੇ ਹੀ ਸੀਗੀ ਜੀ।
ਹਾਂ ਹਾਂ, ਮੱਕੀਆਂ ਵੱਢ ਕੇ ਤੇ ਅਸੀਂ ਝੋਨੇ ਲਾਤੇ।
ਝੋਨਾ ਝੋਨਾ ਵੀ ਨਹੀਂ ਹੁਣ ਤਾਂ ਇਹ ਉੱਠਣਾ ਜੀ, ਹੁਣ ਇਹਨੇ ਤਾਂ ਕੀ ਉੱਠਣਾ ਜੀ।
ਨਾ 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 ਨਾ, ਝੋਨਾ ਤਾਂ ਹੁਣ ਸਾਹ ਵਾਲੀ ਚੀਜ਼ ਆ, ਝੋਨਾ ਬਰਬਾਦ। ਝੋਨਾ ਹੁਣ ਤੇ ਛਿੱਟੇ ਨੇ, ਮੁੰਜਰਾਂ ਨਿਕਲਣ ਵਾਲੀਆਂ, ਤੁਹਾਨੂੰ ਪਤਾ ਹੀ ਆ, ਇੱਥੇ ਆ ਕੇ ਮੁੰਜਰਾਂ ਨਿਕਲ ਆਉਂਦੀਆਂ।
ਹਾਂਜੀ।
ਤੇ ਹੁਣ ਇਹ ਤੋਂ ਬੰਦ ਹੋਇਆ ਹੈ ਨਾ, ਇਸ ਕਰਕੇ ਇਹਨੂੰ
ਇੱਧਰ ਇੱਧਰ ਲੋਕ ਤਾਂ ਸਾਥ ਦਿੰਦੇ ਆ ਜੀ, ਆਸੇ ਪਾਸੇ ਆਉਂਦੇ ਆ ਫਿਰ।
ਬਰਸਾਤ
ਉਧਰ ਅਸੀਂ ਜਿਵੇਂ ਪਰਲੇ ਪਾਸੇ ਸੀਗੇ, ਉਧਰ ਇੱਕ ਬਾਈ ਸੀਗਾ, ਉਹਨੂੰ ਪੁੱਛਿਆ ਜੀ ਵੀ ਕੀ ਮਾਹੌਲ ਆ?
ਹੂੰ
ਉਹ ਕਹਿੰਦਾ ਹਜੇ ਤਾਂ ਠੀਕ ਆ, ਕਹਿੰਦਾ ਹਜੇ ਤਾਂ ਬੰਨ ਨਹੀਂ ਟੁੱਟਦਾ ਜੀ।
ਬੰਨ ਨਹੀਂ ਇਹ ਟੁੱਟਦਾ, ਬੰਨ ਜੋ ਟੁੱਟੂਗਾ ਉਦੋਂ ਓਵਰਫਲੋ ਹੋ ਕੇ। ਹਾਂ, ਬੰਨ ਦੀ ਇਹ ਨਹੀਂ, ਬੰਨ ਪੱਕਾ।
ਬੰਨ
ਅਠਾਸੀ 'ਚ ਵੀ ਉੱਪਰ ਦੀ ਗਿਆ ਸੀ ਪਾਣੀ ਤਾਂ ਟੁੱਟਾ।
ਜਿਵੇਂ ਅਗਲੇ ਪਿੰਡ ਕਹੀ ਜਾਂਦੇ ਵੀ ਉੱਥੇ ਸੇਮ ਆਈ ਵੀ ਆ, ਸਿੰਮੀ ਜਾਂਦਾ ਉੱਥੇ, ਟਰਾਲੀਆਂ ਟਰੂ ਮਿੱਟੀ ਪਾਈ ਜਾਂਦੇ।
ਨਹੀਂ ਨਹੀਂ, ਹੁਣ ਪਾਣੀ ਨਹੀਂ ਨਹੀਂ, ਉਹਦਾ ਕੋਈ ਫਾਇਦਾ ਨਹੀਂ।
ਅੱਛਾ ਜੀ,
ਉਹ ਬੰਨ 'ਤੇ ਮਿੱਟੀ ਪਾਉਣ ਦਾ ਕੋਈ ਨਹੀਂ ਫਾਇਦਾ, ਪਾਣੀ ਜਿਹੜਾ ਸੇਮ ਨਾਲ ਉੱਧਰ ਜਾਣਾ ਹੀ ਜਾਣਾ, ਸਾਡੇ ਵੀ ਇੱਧਰ ਜਾਂਦਾ ਹੀ ਆ।
ਠੀਕ ਠੀਕ ਹੈ ਜੀ।
ਹਾਂ, ਉਹਨਾਂ ਬੰਨ ਨੂੰ ਕੋਈ ਫਾਇਦਾ ਫਰਕ ਨਹੀਂ ਪੈਣਾ ਉਹਨਾਂ ਹੀ, ਉਹਨੂੰ ਕੋਈ ਫਰਕ ਨਹੀਂ ਪੈਣਾ।
ਉਹ ਮਿੱਟੀ ਨਾਲ ਕੋਈ ਫਰਕ ਨਹੀਂ।
ਹਾਂ, ਉਹ ਤਾਂ ਵੀ ਡਰਦੇ ਹੀ ਪਾਈ ਜਾਂਦੇ ਆ ਵੀ ਸੇਮ, ਉਹ ਸੇਮ ਬੰਦ ਨਹੀਂ ਹੋਣੀ, ਕਿਉਂਕਿ ਇੱਧਰੋਂ ਪਾਣੀ ਉੱਧਰ ਨਿਵਾਣ ਆ, ਉੱਧਰ ਨੂੰ ਸੇਮ ਪੈਣੀ ਪੈਣੀ।
ਚਲੋ ਠੀਕ ਆ। ਹਾਂਜੀ, ਡਰ ਤਾਂ ਫਿਰ ਹੁੰਦਾ ਹੀ ਹੈ ਜੀ, ਜਾਣਾ ਹੀ ਜਾਣਾ ਜੀ।
ਹਾਂ, ਅਤੇ ਇੱਕ ਟੋਆ ਤੁਹਾਨੂੰ ਪਤਾ, ਟੋਆ ਅੱਗੇ ਬੰਨ ਟੁੱਟਾ ਹੋਇਆ ਸੀ ਉੱਥੇ ਦੋਵੇਂ ਥਾਈਂ।
ਠੀਕ ਹੈ ਜੀ।
ਇੱਧਰ ਤਾਂ ਸਾਡਾ ਇੱਥੋਂ ਰਹਿ ਕੇ ਪੁਲ ਤਾਈਂ ਬੰਨ ਸਾਰਾ ਹੀ ਤਕਰੀਬਨ ਟੁੱਟਾ ਹੈ, ਵਿੱਚ ਵਿੱਚ ਖੜਾ ਹੈ ਵਿੱਚ ਵਿੱਚ। ਉੱਥੇ ਅਠਾਸੀ ਸਾਡੇ ਅੱਗੇ ਕੋਠਾ ਇੱਕ ਬਣਿਆ, ਉਹ ਸ਼ਟਰ ਵਾਲਾ, ਐਸੇ ਐਸੇ ਸਾਈਡ 'ਤੇ।
ਹਾਂਜੀ। ਉਹ ਉਹ ਦੂਜੇ ਪਾਸੇ ਹੇਠਾਂ ਹੈ। ਠੀਕ ਹੈ ਜੀ।
ਉਦੋਂ ਸਾਡੇ ਅਠਾਸੀ 'ਚ ਉੱਥੇ ਹੀ ਪਸ਼ੂ, ਉਸ ਪੈਲੀ ਸਾਡੀ ਪੈਲੀ ਉੱਥੇ ਨਾਲ ਲੱਗਦੀ ਛੇ ਸੱਤ ਕਿੱਲੇ, ਉੱਥੇ ਹੀ ਰਹਿੰਦੇ ਸੀ ਪਹਿਲੋਂ।
ਉਹ ਉਹ
ਤੇ ਆਹ ਹੁਣ ਜ਼ਮੀਨ ਪਚਾਨਵੇਂ 'ਚ ਅਸੀਂ ਮੁੱਲ ਲਈ ਆ ਤੇ ਇੱਥੇ ਬਣਾ ਲਈ।
ਇੱਥੇ ਉੱਚਾ ਕਰਕੇ ਪਾਇਆ ਜੀ।
ਹਾਂ, ਉੱਚਾ ਕਰਕੇ ਪਾਇਆ।
ਆ ਮਗਰਲਾ ਵੀ ਆਪਣਾ ਹੀ ਆ ਜਾਂਦਾ।
ਤੇ ਮਗਰਲਾ ਮੇਰਾ ਭਰਾ ਛੋਟਾ, ਉਹ ਵੀ ਸਾਡਾ।
ਚਲੋ ਠੀਕ ਆ ਬਾਪੂ ਜੀ।
ਚੰਗਾ ਜੀ।